ਫਰੋਜ਼ਪੁਰ ਅnder ਲੁੱਟਾ ਖੋਹ ਲਗਾਤਾਰ جاری ਹਨ ਬੇਸ਼ੱਕ ਪੁਲਿਸ ਪ੍ਰਸ਼ਾਸਨ ਵੱਲੋਂ ਸੁਰੱਖਿਆ ਦੇ ਦਾਅਵੇ ਕੀਤੇ ਜਾ ਰਹੇ ਹਨ ਪਰ ਇਹ ਸਿਲਸਲਾ ਜੋ ਦਾ ਤ्यों ਹੀ جاری ਹੈ ਅਤੇ ਲੁਟੇਰੇ ਬੇਖੌਫ ਹੋ ਸ਼ਹਿਰ ਵਾਸੀਆਂ ਨੂੰ ਨਿਸ਼ਾਨਾ ਬਣਾ ਰਹੇ ਹਨ ਜਿਸ ਦੌਰਾਨ ਕਈ ਵੱਡੇ ਹਾਦਸੇ ਵਾਪਰ ਚੁੱਕੇ ਹਨ ਪਰ ਇਹਨਾਂ ਲੁਟੇਰਿਆਂ ਨੂੰ ਮੂੰਹ ਤੋੜਵਾ ਜਵਾਬ ਦਿੱਤਾ ਹੈ ਫਰੋਜ਼ਪੁਰ ਦੀ ਇੱਕ ਬਹਾਦਰ ਬੱਚੀ ਨੇ ਜਿਸ ਨੇ ਮੋਬਾਈਲ ਫੋਨ ਖੋ ਕੇ ਪਾਜਰੇ ਲੁਟੇਰਿਆਂ ਦਾ ਪਿੱਛਾ ਕਰ ਉਹਨਾਂ ਨੂੰ ਕਾਬੂ ਕਰਾਇਆ ਹੈ ਜਾਣਕਾਰੀ ਅਨੁਸਾਰ ਲੜਕੀ ਨੇ ਦੱਸਿਆ ਕਿ ਉਹ ਕਲਾਸ ਲਗਾ ਕੇ ਵਾਪਸ ਘਰ ਜਾ ਰਹੀ ਸੀ ਦੇ ਵਿੱਚ ਦੋ ਮੋਟਰਸਾਈਕਲ ਸਵਾਰ ਲੁਟੇਰਿਆਂ ਨੇ ਉਸ ਦਾ ਫੋਨ ਜੇਬ ਚੋਂ ਕੱਢ ਲਿਆ ਮੋਟਰਸਾਈਕਲ ਪੰਜਾਹ ਫਰਾਰ ਹੋ ਰਹੇ ਸੀ ਪਰ ਉਸ ਨੇ ਹੌਸਲਾ ਕਰਨ ਹਾਰਨ ਦੀ ਬਜਾਏ ਡੇਢ ਕਿਲੋਮੀਟਰ ਤੱਕ ਲੁਟੇਰਿਆਂ ਦਾ ਪਿੱਛਾ ਕਰ ਆਪਣੀ ਐਕਟਿਵਾ ਉਹਨਾਂ ਦੇ ਮੋਟਰਸਾਈਕਲ ਵਿੱਚ ਮਾਰ ਲੁਟੇਰਿਆਂ ਨੂੰ ਥੱਲੇ ਸੁੱਟ ਲਿਆ ਅਤੇ ਇੱਕ ਕਾਰ ਚਾਲਕ ਨੂੰ ਰੋਕ ਉਹਨਾਂ ਦੀ ਮਦਦ ਨਾਲ ਲੁਟੇਰਿਆਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਪਰ ਇਹ ਜ਼ਹਿਰਾਨੇ ਕੁ ਲੁਟੇਰਾ ਮੌਕੇ ਤੋਂ ਫਰਾਰ ਹੋ ਗਿਆ ਅਤੇ ਇੱਕ ਲੁਟੇਰਾ ਉਹਨਾਂ ਦੇ ਕਾਬੂ ਆ ਗਿਆ ਉਧਰ ਮੌਕੇ ਤੇ ਇਕੱਠੇ ਹੋਏ ਲੋਕਾਂ ਨੇ ਕਾਬੂ ਕੀਤਾ ਲੁਟੇਰਿਆਂ ਨੂੰ ਖੰਬੇ ਨਾਲ ਨ ਉਸ ਦੀ ਖੂਬ ਚਿੱਤਰਕ੍ਰਿੜੀ ਕੀਤੀ ਮੌਕੇ ਤੇ ਪਹੁੰਚੇ ਲੜਕੀ ਦੇ ਪਿਤਾ ਨੇ ਮੰਗ ਕੀਤੀ ਕਿ ਪੁਲਿਸ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ ਕਿਉਂਕਿ ਹਾਲਾਤ ਇੰਨੇ ਮਾੜੇ ਹੋ ਚੁੱਕੇ ਹਨ ਕਿ ਬੱਚਿਆਂ ਦਾ ਘਰੋਂ ਨਿਕਲਣਾ ਮੁਸ਼ਕਿਲ ਹੋਇਆ ਪਿਆ ਹੈ ਉਹਨਾਂ ਕਿਹਾ ਇਹਨਾਂ ਲੁਟੇਰਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਮੈਂ ਨਾ ਆਪਣੀ ਆਈਬ੍ਰਿਟੀ ਇੰਸਟੀਚਿਊਟ ਤੋਂ ਪੜ੍ਹ ਕੇ ਕਲਾਸਾਂ ਲੈ ਕੇ ਵਾਪਸ ਆ ਰਹੀ ਸੀ 12 ਵਜੇ ਦੇ ਫਰੀ ਤੇ ਮੈਂ ਜਦੋਂ ਬੌਨ ਕੈਫੇਟੇਰੀਆ ਦੇ ਕੋਲ ਆਈ ਨਾ ਤੇ ਦੋ ਮੁੰਡੇ ਮੇਰੇ ਮਗਰ ਸੀਗੇ ਉਹਨਾਂ ਨੇ ਮੇਰੇ ਪਾਕਟ ਤੋਂ ਫੋਨ ਕੱਢ ਲਿਆ ਜਦੋਂ ਉਹਨਾਂ ਨੇ ਫੋਨ ਕੱਢਿਆ ਨਾ ਮੇਰਾ ਤੇ ਮੈਂ ਉਹਨਾਂ ਮਗਰ ਐਕਟਿਵਾ ਆਪਣੀ ਲਾ ਲਈ ਠੀਕ ਹੈ ਜਦੋਂ ਮੈਂ ਆਪਣੀ ਐਕਟਿਵਾ ਮਗਰ ਲਈ ਨਾ ਇਹ ਇਧਰ ਨੂੰ ਮੋੜਨ ਲੱਗੇ ਨਾ ਜਦੋਂ ਗੋਬਿੰਦਨਗਰ ਵਾਲੇ ਚੌਕ ਤੋਂ ਤੇ ਮੈਂ ਉਹਨਾਂ ਦੇ ਵਿੱਚ ਐਕਟਿਵਾ ਮਾਰੀ ਬੜੀ ਤੇਜ਼ ਤਾਂ ਕਿ ਥੱਲੇ ਡਿੱਗਾਂ ਉਹ ਥੱਲੇ ਡਿੱਗਣ ਦੀ ਬਜਾਏ ਨਾ ਦੁਬਾਰਾ ਉੱਠ ਕੇ ਦੁਬਾਰਾ ਗਨ ਚੱਲ ਗਏ ਮੈਂ ਫਟਾਫਟ ਆਪਣੀ ਐਕਟਿਵਾ ਤੋਂ ਉਤਰੀ ਮੈਂ ਜਾ ਕੇ ਇਸ਼ਾਰਾ ਕੀਤਾ ਉਹ ਗੱਡੀ ਵਾਲੇ ਨੂੰ ਕਿ ਮਤਲਬ ਉਹ ਇਸ ਤਰ੍ਹਾਂ ਕੇ ਨਾਲ ਉਹਨਾਂ ਨੇ ਮੇਰਾ ਫੋਨ ਲੈ ਲਿਆ ਫਿਰ ਉਹਨਾਂ ਨੇ ਗੱਡੀ ਤੋਂ ਬਾਹਰ ਨਿਕਲ ਕੇ ਨਾਕ ਟਟਕਟ ਮੈਂ ਗੋਬਿੰਦ ਮਤਲਬ ਬੋਨ ਕੈਫੇਟੇਰੀਆ ਤੋਂ ਇੱਧਰ ਤੱਕ ਮੈਂ ਜੋ ਆਈਆਂ ਨਾ ਪੂਰਾ ਰੂਟ ਮੈਂ ਉਹਨਾਂ ਦਾ ਪਿੱਛਾ ਕੀਤਾ ਉਹ ਬਹੁਤ ਫਾਸਟ ਸੀ ਯਾਨੀ ਕਿਲੋ ਡੇਟ ਕਿਲੋਮੀਟਰ ਤੁਸੀਂ ਉਹਨਾਂ ਨੂੰ ਹਾਂਜੀ ਆਖਰ ਉਹਨਾਂ ਨੂੰ ਘੇਰ ਲਿਆ ਹਾਂਜੀ ਫੋਨ ਮਿਲ ਗਿਆ ਤੁਹਾਡਾ ਫੋਨ ਮੇਰੇ ਕੋਲ ਹੈ ਹੁਣ ਕੀ ਤੁਸੀਂ ਚਾਹੁੰਦੇ ਕਿਉਂ ਪੁਲਿਸ ਤੋਂ ਕੀ ਕਰਵੇ ਚਾਹੁੰਦੇ ਜੋ ਮੇਰਾ ਨੁਕਸਾਨ ਹੈ ਮੈਂ ਬਸ ਉਹ ਹੀ ਆਪਣਾ ਪਰਵਾਾਈ ਕਰਾਉਣਾ ਚਾਹੁੰਦੀ ਹਾਂ ਮੈਂ ਪਿੱਛਾ ਕਰ ਰਹੀ ਸੀ ਤੇ ਤੁਹਾਨੂੰ ਡਰ ਨਹੀਂ ਲੱਗਾ ਉਹ ਇੱਕ ਬਦਮਾਸ਼ ਕਿਸਮ ਦੇ ਨਸ਼ੇੜੀ ਕਿਸਮ ਦੇ ਮੈਂ ਜਿੰਮਦਾਰ ਲੱਗ ਰਿਹਾ ਸੀ ਨਾਲੇ ਅੱਗੋਂ ਬਹੁਤ ਜ਼ਿਆਦਾ ਮਤਲਬ ਵਹੀਕਲਸ ਵਗੈਰਾ ਵੀ ਅੱਗੋਂ ਆ ਰਹੇ ਸੀਗੇ ਪਰ ਮੈਂ ਪੂਰੀ ਹਿੰਮਤ ਕਰਕੇ ਮੈਂ ਉਹਨਾਂ ਕੋਲ ਗਈ ਕਿ ਹਾਂ ਵੀ ਮੈਨੂੰ ਲੈਣਾ ਮੈਨੂੰ ਐਸੀ ਨਾ ਕਿਸੇ ਦੀ ਹੈਲਪ ਲਵਾਂ ਕਿਸੇ ਨੂੰ ਕਹਾਂ ਕਿ ਉਹ ਮੇਰਾ ਫੋਨ ਲੈ ਕੇ ਚੱਲ ਗਏ ਜਦੋਂ ਉਹ ਇਥੋਂ ਮੋੜ ਲੱਗੇ ਮੈਨੂੰ ਇਹ ਸੀਗਾ ਤੇ ਬਸ ਮੈਂ ਉਹਨਾਂ ਦੇ ਵਿੱਚ ਅਗਦੀ ਆ ਕੇ ਮਾਰਾ ਤਾਂ ਕਿ ਉਹ ਥੱਲੇ ਡਿੱਗ ਜਾਣ ਤੇ ਮੈਂ ਵੀ ਫੰਮੇ ਡਿੱਗੂੰ ਉਹ ਵੀ ਡਿੱਗਣ ਤੇ ਬਸ ਮੇਰਾ ਫੋਨ ਮੈਨੂੰ ਮਿਲ ਜਾ ਕਿਸੇ ਤਰੀਕੇ ਨਾਲ ਤਾਂ ਹੀ ਮੈਂ ਉਹਨਾਂ ਦਾ ਪਿੱਛਾ ਕੀਤਾ ਸੀ ਰੋਜ਼ ਫਿਰੋਜ਼ਪੁਰ ਦੇ ਵਿੱਚ ਇਹੋ ਜਿਹੇ ਵ ਲੋਕ ਨੇ ਜਿਹੜੇ ਚੋਰੀਆਂ ਕਰਦੇ ਨੇ ਬਸ ਉਹਨਾਂ ਨੂੰ ਤੁਸੀਂ ਅੰਦਰ ਜੇਲ੍ਹ ਚ ਪਾ ਦਿਓ ਤਾਂ ਕਿ ਕੱਲ ਨੂੰ ਇਸ ਤਰੀਕੇ ਨਾਲ ਨਾ ਕੁਝ ਕਰਣ ਬਸ ਜੀ ਮੇਰਾ ਨਾਮ ਗਨੂਰ ਮੁਕੇਸ ਹੈ ਮੇਰੀ ਕੁੜੀ ਦਾ ਨਾਮ ਗਨੂਰ ਹੈ ਜੀ ਉਹ ਆਈ ਬੀੜ ਕੇ ਅਕੈਡਮੀ ਤੋਂ ਜੀ ਆ ਦੋ ਚੋਰ ਦੋ ਚੋਰ ਮੋਬਾਈਲ ਚੋਰ ਉਹਦੇ ਮਗਰ ਲੱਗੇ ਜੀ ਉਹਨੇ ਕੁੜੀ ਨੇ ਬਹੁਤ ਹਿੰਮਤ ਕਰਕੇ ਉਹਨਾਂ ਦਾ ਪਿੱਛਾ ਕੀਤਾ ਜੀ ਕਰਤੇ ਕਰਤੇ ਜੀ ਕੁੜੀ ਆ ਗਈ ਜੀ ਜਸਮੀਨ ਨਗਰ ਆ ਐਲਜੀ ਸ਼ੋਅਰੂਮ ਦੇ ਸ਼ਾਨ ਹੈ ਉਹਨੇ ਕੁੜੀ ਨੇ ਟੱਕਰ ਮਾਦੀ ਮੋਟਰਸਾਈਕਲ ਤੋਂ ਮੋਟਰਲ ਡਿੱਗ ਗਿਆ ਤਾਂ ਉਹ ਕੁੜੀ ਨੇ ਮੋਬਾਈਲ ਮੁੰਡਾ ਇਹ ਪਿੱਛੇ ਕਾਹਦੇ ਆ ਰਹੀ ਸੀ ਉਨੇ ਮੁੰਡੇ ਨੇ ਕਹਾ ਉਹਨੂੰ ਫੜ ਕੇ ਤੇ ਕੁੜੀ ਨੂੰ ਮੋਬਾਈਲ ਮੋਬਾਈਲ ਫੜਾ ਤੇ ਨਾਲ ਫਿਰ ਉਸ ਦੀ ਸੇਵਾ ਪਾਨੀ ਕਿੱਤੀ ਚੰਗੀ ਤਰ੍ਹਾਂ ਜੀ ਦੋ ਦੋ ਇਹ ਦੋ ਮੁੰਡੇ ਹਿੜੀ ਇਹ ਪਾਧੀ ਗਈ ਇਹ ਫੜਾ ਗਿਆ ਜੀ ਮੰਗ ਕੀਤਾ ਕੋ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਜੀ ਇਹਨਾਂ ਨਾਲ ਜਲ ਤੋਂ ਜਲ ਸਖਾਈ ਕੀਤੀ ਜਾਵੇ ਔਰ ਵੱਧ ਤੋਂ ਵੱਧ ਇਹ 94 ਕੋਈ ਕਾਰਵਾਈ ਕੀਤੀ ਜਾਵੇ ਬਹੁਤ ਬੜਾ ਹਾਲ ਹੈ ਕਿ ਸਰੋਚੂਰ ਦਾ ਬਹੁਤ ਜ਼ਲਤ ਹੋ ਰਿਹਾ ਹੈ ਕੱਲ ਵੀ ਇੱਕ ਮੋਬਾਈਲ ਖੋ ਕੇ ਲੈ ਗਏ ਇਸ ਪਾ ਜੀ ਕੱਲ ਵੀ ਸ਼ਾਮੀ ਇੱਕ ਮੋਬਾਈਲ ਖੋ ਕੇ ਲੈ ਗਏ ਰੋਡ ਰੋਡ ਡਿਲੀ ਦਾ ਕੰਮ ਹੈ ਜੀ ਨਾ ਆਈ ਬੰਦੇ ਚਲੇ ਦੇ ਜਿਹੜੇ ਵਾਰ ਵਾਰ ਚੋਰੀਆਂ ਨੂੰ ਇਲਜ਼ਾਮ ਲਿੰਦੇ ਨਹੀਂ ਆਪ ਵੱਲ ਖੁੰਦੇ ਨੇ ਜਨਾਨੇ ਤੇ ਪਰਛਿੰਦੇ ਚੈਨਾ ਛਿੰਦੇ ਤੇ ਇਹਨਾਂ ਦਾ ਰੋਜ਼ ਦਾ ਕੰਮ ਹੋਵੇ ਜੀ ਅਸੀਂ ਪਰਫੈਕਸ਼ਨ ਮੰਗ ਕਰਦੇ ਆਂ ਜੀ ਇਹਨਾਂ ਨੂੰ ਵਾਅਦ ਤੋਂ ਵਾਅਦ ਜਲਦ ਜਲਦ ਟਕਰਾ ਜਾਵੇ ਜੀ ਰਹਿਣਾ ਜਿਸ ਪਾਰ ਹੈ ਜੀ ਕੀ ਗੱਲ ਬਾਰੇ ਕੀ ਕਰਦੇ ਇਹ ਇਧਰੋਂ ਬੇਟੀ ਆਈ ਗੁੜੀਆਂ ਇਥੋਂ ਐ ਮੋੜਨ ਲੱਗੀ ਏ ਇਹ ਮੋਟਰਸਾਈਕਲ ਦੇ ਮੋਰੋਂ ਖੋ ਕੇ ਮੋਬਾਈਲ ਉਹਨਾਂ ਦਾ ਐਨੂੰ ਭੱਜੇ ਨੇ ਤੇ ਉਹ ਗੁੜੀਆਂ ਵਿਚਾਰੀ ਇੱਕੋ ਤੋਂ ਫੜਾ ਕੇ ਕਰਕੇ ਸੜਕ ਦੇ ਟਿਕ ਪਈ। ਅੱਗੇ ਜਾ ਕੇ ਕਾਰ ਦੇ ਵਿੱਚ ਵੱਡੇ ਨੇ ਤੇ ਫਰੀਜ ਕਰਨੇ ਨਹੀਂ ਤੇ ਇਹਨਾਂ ਨੇ ਕਾਬੂ ਨਹੀਂ ਸੀ ਆਉਣਾ। ਕਿੰਨੇ ਜਣੇ ਸੀ? ਦੋ ਜਣੇ ਸੀ। ਇੱਕ ਜਣਾ ਭੱਜ ਗਿਆ ਤੇ ਇੱਕ ਜਣਾ ਕਾਬੂ ਆ ਗਿਆ। ਇਹ ਸਰਕਾਰ ਨੂੰ ਚਾਹੀਦਾ ਹਾਂਜੀ। ਇਹ ਇੱਛੇ ਵਾਲੇ ਪਿੰਡ ਦਾ ਰਹਿਣਾ ਲਾ ਕਹਿੰਦਾ। ਤਾਂ ਕਿਵੇਂ ਦੇਖਦੇ ਹੋ ਲਗਾ ਪਾਣੀ ਚੋਰਾ ਬੰਦੇ ਬਹੁਤ ਮਾੜਾ ਕੰਮ ਹੈ ਜੀ। ਇਹ ਛੋਟੀਆਂ ਛੋਟੀਆਂ ਬੇਟੀਆਂ ਦੇ ਮੋਬਾਈਲ ਖੋ ਕੇ ਲੈ ਜਾਂਦੇ ਨੇ। ਇਹ ਬਹੁਤ ਹੀ ਨਾਵਾਸੇ ਗਲਤ ਕੰਮ ਹੈ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਦੇ ਉੱਤੇ ਇਹਨਾਂ ਦਾ ਕਾਬੂ ਕੀਤਾ ਜਾਵੇ ਇਹਨਾਂ ਦੇ ਸਖਤੀ ਕੀਤੀ ਜਾਵੇ ਅਗਰ ਉਹ ਪਿੱਛੋਂ ਸਕਾਰਫੀਓ ਗੱਡੀ ਆ ਰਹੀ ਸੀ ਅਗਰ ਉਹ ਬੇਟੀ ਦੇ ਉੱਤੇ ਚੜ ਜਾਂਦੀ ਤੇ ਉਹਦੀ ਵਿਚਾਰੇ ਦੀ ਜਾਨ ਚਲੀ ਜਾਂਦੀ ਸੀ ਉਹ ਬਚ ਗਈ ਹੈ ਇਸੇ ਕਰਕੇ ਬਚ ਗਈ ਕਿਸਮਤ ਆਪਣਾ ਨਾਲ ਬਚ ਗਈ ਹੈ ਜੀ ਤਿਰਕੋ ਤਾਂ ਅਸੀਂ ਭੱਜੇ ਨੇ ਅੱਗੋਂ ਕਾਰ ਦੇ ਨਾਲ ਤਾਂ ਭੱਜ ਗਿਆ